ਗੁਰਬਾਣੀ ਵਿੱਚ ਮਹਾਰਾਜ ਨੇ ਹਰ ਜਗ੍ਹਾ ਹੀ ਉਪਦੇਸ਼ ਦਿੱਤਾ ਆ, ਇਹ ਬੰਦੇ, ਇਹ ਸਵਾਸਾਂ ਦੀ ਪੂੰਜੀ ਆ, ਕਦੋਂ ਮੁੱਕ ਜਾਣੀ ਆ, ਪਤਾ ਨਹੀਂ ਕਦੋਂ ਬੁਲਾਵਾ ਆ ਜਾਣਾ ਆ। ਤੇ ਇੱਕ ਅਸੀਂ ਹੈਗੇ ਆ ਜਿਹੜੇ ਧਨ ਦੌਲਤ ਨੂੰ ਹਮੇਸ਼ਾ ਇਕੱਠਾ ਹੀ ਕਰਦੇ ਰਹਿੰਦੇ ਹਾਂ। ਐਸ਼ੋ ਆਰਾਮ ਦੇ ਸਾਧਨਾਂ ਨੂੰ ਜੋੜਦਾ ਰਹਿੰਦਾ ਆ, ਤੂੰ ਆਪਣੇ ਪਰਿਵਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਆ, ਤਾਂ ਮੇਰੀ ਮੇਰੀ ਕਰਦਾ ਰਹਿੰਦਾ ਆ। ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਪਤਾ ਨਹੀਂ ਕਿਹੜੇ ਵੇਲੇ ਸੰਸਾਰ ਤੋਂ ਤੁਰ ਤੁਰ ਜਾਣਾ ਆ, ਜਾਣਾ ਪੈ ਜਾਣਾ ਆ। ਤੂੰ ਆਇਆ ਹੋਇਆ ਇਸ ਸੰਸਾਰ ਦੇ ਵਿੱਚ, ਆਪਣੇ ਜੀਵਨ ਨੂੰ ਸਫਲਾ ਕਰ ਲਾ। ਦੁਖੀਆਂ ਦੀ, ਜ਼ਰੂਰਤਮੰਦਾਂ ਦੀ, ਉਹਨਾਂ ਦੀ ਲੋੜਵੰਦਾਂ ਨੂੰ ਪੂਰਾ ਕਰ। ਭੁੱਖਿਆਂ ਨੂੰ ਤੂੰ ਭੋਜਨ ਖਿਲਾ। ਜਿਨ੍ਹਾਂ ਕੋਲ ਵਸਤਰ ਨਹੀਂ ਹੈਗੇ, ਉਹਨਾਂ ਨੂੰ ਵਸਤਰ ਲੈ ਕੇ ਦੇ। ਜਿਨ੍ਹਾਂ ਨੂੰ ਹੋਰ ਚੀਜ਼ਾਂ ਦੀ ਜ਼ਰੂਰਤ ਹੈ, ਉਹਨਾਂ ਨੂੰ ਲੈ ਕੇ ਦੇ। ਤਾਂ ਹੀ ਤੇਰਾ ਇੱਥੇ ਆਇਆ ਹੋਇਆ ਸਫਲ ਹੋਣਾ ਆ। ਗੁਰੂ ਨਾਨਕ ਦੇਵ ਜੀ ਜਿੱਥੇ ਵੀ ਜਾਂਦੇ ਸੀ, ਉੱਥੇ ਹੀ ਸੰਗਤਾਂ ਜੁੜ ਜਾਂਦੀਆਂ ਸੀਗੀਆਂ ਤੇ ਉਹਨਾਂ ਨੂੰ ਹਮੇਸ਼ਾ ਇਹੀ ਉਪਦੇਸ਼ ਦਿੰਦੇ ਸੀਗੇ ਕਿ ਸੰਗਤ ਦੀ ਸੇਵਾ ਕਰੋ। ਇਸ ਤਰ੍ਹਾਂ ਹੀ ਉਹ ਧੁਰ ਦੀ ਬਾਣੀ ਦਾ ਪਾਠ ਕਰ ਰਹੇ ਸੀਗੇ, ਕੀਰਤਨ ਚੱਲ ਰਿਹਾ ਸੀਗਾ, ਤੇ ਉੱਥੋਂ ਇੱਕ ਸੇਠ ਲੰਘਿਆ। ਉਹਦੇ ਕੰਨਾਂ ਵਿੱਚ ਬਾਬਾ ਜੀ ਦੀ ਮਿੱਠੀ ਆਵਾਜ਼ ਪਈ। ਉਹ ਸੇਠ ਬਹੁਤ ਹੀ ਧਨਵਾਨ ਸੀਗਾ। ਉਹਨੇ ਬਹੁਤ ਸਾਰੇ ਧਨ ਦੌਲਤ ਇਕੱਠੀ ਕੀਤੀ ਹੋਈ ਸੀਗੀ। ਉਹਦੇ ਘਰ ਵਿੱਚ ਪੂਰੇ ਐਸ਼ੋ ਆਰਾਮ ਸੀਗੇ, ਪਰ ਆਪਣੇ ਪਰਿਵਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਕਦੀ ਵੀ ਦਾਨ ਪੁੰਨ ਨਹੀਂ ਕਰਦਾ ਸੀਗਾ। ਉਹ ਮਨਮੁਖ ਧਨਵਾਨ ਸੀਗਾ। ਕਦੀ ਵੀ ਉਹ ਸਤ ਸੰਗਤ 'ਚ ਨਹੀਂ ਜਾਂਦਾ ਸੀਗਾ। ਕਦੀ ਵੀ ਕਿਸੇ ਗਰੀਬ ਦਾ ਕੋਈ ਦੁੱਖ ਦਰਦ ਨਹੀਂ ਵੰਡਦਾ ਸੀਗਾ। ਬਾਬਾ ਜੀ ਦੀ ਬਾਣੀ ਸੁਣ ਕੇ ਉਹਦੇ ਪੈਰ ਉੱਥੇ ਹੀ ਰੁਕ ਗਏ ਤੇ ਉਹਨੇ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਕਹਿਣ ਲੱਗਿਆ, ਆਪ ਜੀ ਦੀ ਬਾਣੀ ਦੇ ਵਿੱਚ ਇੰਨਾ ਰਸ ਹੈਗਾ ਆ ਕਿ ਮੇਰੇ ਹਿਰਦਾ ਜਿਹੜਾ ਸੀਗਾ ਉਹ ਭਿੱਜ ਗਿਆ ਤੇ ਮੈਂ ਆਪ ਜੀ ਦੇ ਚਰਨਾਂ 'ਚ ਆ ਗਿਆ ਆ। ਮੇਰੇ ਪੈਰ ਆਪ ਜੀ ਦੀ ਬਾਣੀ ਸੁਣ ਕੇ ਅੱਗੇ ਵੱਧ ਹੀ ਨਹੀਂ ਸਕੇ। ਕਹਿਣ ਲੱਗਿਆ, ਬਾਬਾ ਜੀ, ਮੇਰੇ ਕੋਲ ਧਨ ਬਹੁਤ ਹੈਗਾ ਆ, ਪਰ ਮੈਂ ਕਦੀ ਵੀ ਧਨ ਨੂੰ ਗਰੀਬਾਂ ਉੱਤੇ ਖਰਚ ਨਹੀਂ ਕੀਤਾ ਹੈਗਾ, ਨਾ ਹੀ ਕਦੀ ਮੈਂ ਲੋੜਵੰਦਾਂ ਦੀ ਕਦੀ ਲੋੜ ਪੂਰੀ ਕੀਤੀ ਹੈ। ਮੈਂ ਕਦੀ ਵੀ ਸਤਸੰਗ ਵਿੱਚ ਨਹੀਂ ਗਿਆ। ਮੈਂ ਕਦੀ ਵੀ ਕੋਈ ਧਰਮ ਦਾ ਕੰਮ ਨਹੀਂ ਕੀਤਾ ਹੈਗਾ। ਕਹਿਣ ਲੱਗਿਆ, ਪਾਤਸ਼ਾਹ ਜੀ, ਮੈਂ ਆਪ ਜੀ ਦੀ ਬਾਣੀ ਸੁਣ ਕੇ ਮੈਨੂੰ ਇੱਦਾਂ ਲੱਗ ਰਿਹਾ ਆ ਕਿ ਮੈਨੂੰ ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ ਹੈਗੀ। ਕਹਿਣ ਲੱਗਿਆ, ਮਹਾਰਾਜ ਜੀ, ਮੇਰੇ 'ਤੇ ਇੰਨੀ ਕਿਰਪਾ ਕਰ ਦਿਓ, ਮੇਰਾ ਜਿਹੜਾ ਹਿਰਦਾ ਘਰ ਹੈਗਾ ਆ ਉਹ ਸ਼ੁੱਧ ਹੋ ਜਾਵੇ।
ਨਿਰਮਲ ਹੋ ਜਾਵੇ, ਪਵਿੱਤਰ ਹੋ ਜਾਵੇ। ਉਹ ਗੁਰੂ ਜੀ ਦੇ ਚਰਨਾਂ 'ਚ ਬੈਠ ਗਿਆ। ਗੁਰੂ ਜੀ ਉਹਨੂੰ ਕਥਾ ਸੁਣਾਉਣ ਲੱਗ ਗਏ ਕਿ ਤੇਰੇ ਵਰਗਾ ਇੱਕ ਬਹੁਤ ਹੀ ਧਨਵਾਨ ਬੰਦਾ ਸੀਗਾ। ਕਹਿੰਦੇ ਨਾ ਹੀ ਉਹ ਦਾਨ ਪੁੰਨ ਕਰਦਾ ਸੀਗਾ, ਨਾ ਕੋਈ ਧਰਮ ਕਰਮ ਦਾ ਕੰਮ ਕਰਦਾ ਸੀ, ਨਾ ਹੀ ਕਦੀ ਉਹਨੇ ਦਸਵੰਧ ਕੱਢਿਆ ਸੀਗਾ। ਜਦ ਉਹਦਾ ਅੰਤਿਮ ਸਮੇਂ ਆ ਗਿਆ, ਧਰਮਰਾਜ ਨੇ ਉਹਨੂੰ ਲੈਣ ਵਾਸਤੇ ਭੇਜਿਆ ਅਤੇ ਜਮਦੂਤ ਉਹਨੂੰ ਲੈਣ ਵਾਸਤੇ ਆ ਗਏ। ਜਦ ਉਹਨੂੰ ਜਮਦੂਤ ਲੈ ਕੇ ਜਾ ਰਹੇ ਸੀਗੇ ਤੇ ਉਹ ਹਾਏ ਹਾਏ ਕਰਦਾ ਜਾ ਰਿਹਾ ਸੀਗਾ। ਜਮਦੂਤ ਉਹਨੂੰ ਘੜੀਸਦੇ ਲੈ ਕੇ ਜਾ ਰਹੇ ਸੀਗੇ। ਤਦ ਉਹ ਸੇਠ ਉਹਨਾਂ ਨੂੰ ਪੁੱਛਣ ਲੱਗਿਆ ਕਿ ਤੁਸੀਂ ਕੌਣ ਹੋ, ਮੈਨੂੰ ਕਿਉਂ ਲੈ ਕੇ ਜਾ ਰਹੇ ਹੋ, ਕਿਉਂ ਇਸ ਤਰ੍ਹਾਂ ਘਸੀਟ ਕੇ ਲਿਜਾ ਰਹੇ ਹੋ? ਅਤੇ ਜਮਦੂਤ ਕਹਿਣ ਲੱਗੇ ਕਿ ਸਾਨੂੰ ਧਰਮਰਾਜ ਨੇ ਭੇਜਿਆ ਆ, ਅਸੀਂ ਜਮਦੂਤ ਹਾਂ, ਤੈਨੂੰ ਲੈਣ ਵਾਸਤੇ ਆਏ ਹਾਂ ਔਰ ਤੈਨੂੰ ਘਸੀਟ ਕੇ ਹੀ ਲੈ ਕੇ ਜਾਣਾ ਆ। ਇਹ ਸਾਨੂੰ ਹੁਕਮ ਹੋਇਆ ਆ। ਤੇਰੀ ਉਮਰ ਹੁਣ ਖਤਮ ਹੋ ਚੱਲੀ ਆ, ਹੁਣ ਤੈਨੂੰ ਧਰਮਰਾਜ ਜੀ ਕੋਲ ਜਾਣਾ ਆ। ਤਦ ਉਹ ਸੇਠ ਜਮਦੂਤਾਂ ਨੂੰ ਕਹਿਣ ਲੱਗਿਆ ਕਿ ਮੇਰੇ ਕੋਲ ਬਹੁਤ ਸਾਰਾ ਧਨ ਹੈਗਾ ਆ, ਮੇਰੇ ਕੋਲ ਤੁਸੀਂ ਅੱਧਾ ਧਨ ਲੈ ਲਵੋ, ਪਰ ਮੈਨੂੰ ਇੱਥੇ ਛੱਡ ਜਾਵੋ। ਜਮਦੂਤਾਂ ਨੇ ਉਹਨੂੰ ਹੋਰ ਘਸੀਟਣਾ ਸ਼ੁਰੂ ਕੀਤਾ ਅਤੇ ਮਾਰਨਾ ਵੀ ਸ਼ੁਰੂ ਕਰ ਦਿੱਤਾ। ਵਾਹਿਗੁਰੂ ਸਾਧ ਸੰਗਤ ਜੀ, ਉਹ ਬਹੁਤ ਹੀ ਦੁਖੀ ਸੀਗਾ, ਪਰੇਸ਼ਾਨ ਹੋ ਰਿਹਾ ਸੀਗਾ। ਉਹਨੂੰ ਲੱਗ ਨਹੀਂ ਰਿਹਾ ਸੀ ਕਿ ਮੇਰਾ ਹੁਣ ਕਿਸ ਤਰ੍ਹਾਂ ਛੁਟਕਾਰਾ ਹੋਏਗਾ। ਉਹ ਕਹਿਣ ਲੱਗਾ, ਤੁਸੀਂ ਮੇਰਾ ਸਾਰਾ ਹੀ ਧਨ ਲੈ ਲਵੋ, ਪਰ ਮੈਨੂੰ ਇੱਕ ਵਾਰ ਤੁਸੀਂ ਛੱਡ ਦੇਵੋ, ਮੈਨੂੰ ਇਸ ਤਰ੍ਹਾਂ ਮਾਰੋ ਕੁੱਟੋ ਨਾ, ਮੈਨੂੰ ਇੱਥੋਂ ਨਾ ਲੈ ਕੇ ਜਾਵੋ। ਜਦ ਜਮਦੂਤ ਨਾ ਮੰਨੇ ਅਤੇ ਉਹ ਕਹਿਣ ਲੱਗਾ, ਫਿਰ ਮੈਨੂੰ ਇੱਕ ਵਾਰ ਇਸ ਤਰ੍ਹਾਂ ਕਰੋ, ਮੇਰੀ ਜਿਹੜੀ ਧਨ ਲਕਸ਼ਮੀ ਜਿਹੜੀ ਇੰਨੀ ਮੈਂ ਇਕੱਠੀ ਕੀਤੀ ਹੋਈ ਆ, ਮੈਨੂੰ ਉਹਦੇ ਕੋਲ ਲੈ ਚੱਲੋ, ਮੈਂ ਉਹਦੇ ਨਾਲ ਦੋ ਚਾਰ ਗੱਲਾਂ ਜ਼ਰੂਰ ਕਰਨੀਆਂ ਆ। ਵਾਹਿਗੁਰੂ ਜੀ, ਜਮਦੂਤ ਉਹਨੂੰ ਉਹਦੀ ਲਕਸ਼ਮੀ ਕੋਲ ਲੈ ਗਏ, ਉਹਦੇ ਧਨ ਕੋਲ ਲੈ ਗਏ। ਉਹ ਜਾ ਕੇ ਕਹਿਣ ਲੱਗਾ, ਲਕਸ਼ਮੀ ਜੀ, ਮੈਂ ਤੁਹਾਡੀ ਸਾਰੀ ਉਮਰ ਬੜੀ ਸੇਵਾ ਕੀਤੀ ਆ, ਤੁਹਾਡੀ ਦੇਖਭਾਲ ਕੀਤੀ ਆ, ਮੈਂ ਤੁਹਾਡੇ ਨੂੰ ਖਰਚਿਆ ਵੀ ਨਹੀਂ ਹੈਗਾ, ਤੁਹਾਡੇ ਨਾਲ ਬਹੁਤ ਪ੍ਰੇਮ ਕਰਦਾ ਸੀਗਾ। ਅੰਤ ਵੇਲੇ ਤੂੰ ਮੇਰੀ ਰਕਸ਼ਾ ਕਰੇਂਗੀ, ਤੂੰ ਮੇਰੀ ਸਹਾਇਤਾ ਕਰੇਂਗੀ। ਮੈਂ ਤਾਂ ਨਾ ਆਪ ਖਾਧਾ, ਨਾ ਮੈਂ ਕਿਸੇ ਦੂਸਰੇ ਨੂੰ ਖਾਣ ਦਿੱਤਾ, ਨਾ ਤੇਰਾ ਕੋਈ ਦੁਰਉਪਯੋਗ ਕੀਤਾ ਮੈਂ। ਜਦ ਮੈਂ ਤੇਰੇ ਸਾਂਭਿਆ ਆ, ਤੈਨੂੰ ਸੰਭਾਲ ਕੇ ਰੱਖਿਆ ਆ, ਤੈਨੂੰ ਮੈਂ ਖਰਚ ਨਹੀਂ ਕੀਤਾ ਹੈਗਾ, ਤੇਰੀ ਮੈਂ ਰਾਖੀ, ਤੇਰੀ ਸੇਵਾ ਕਰਦਾ ਰਿਹਾ ਆ। ਹੁਣ ਤੂੰ ਮੈਨੂੰ ਬਚਾ ਲਾ। ਸਾਧ ਸੰਗਤ ਜੀ, ਧਨ ਦੌਲਤ ਜਿੰਨੀ ਮਰਜ਼ੀ ਹੋਵੇ, ਜਦੋਂ ਇਨਸਾਨ ਦੀ ਉਮਰ ਪੂਰੀ ਹੋ ਜਾਂਦੀ ਆ ਤਾਂ ਉਹਨੂੰ ਕੋਈ ਬਚਾ ਨਹੀਂ ਸਕਦਾ ਹੈਗਾ। ਇਹ ਸਾਡੇ ਭਰਮ ਹੈਗਾ ਕਿ ਸਾਡੇ ਕੋਲ ਪੈਸਾ ਹੁੰਦਾ, ਅਸੀਂ ਉੱਥੇ ਇਲਾਜ ਕਰਾ ਲੈਂਦੇ, ਅਸੀਂ ਬਚ ਜਾਂਦੇ, ਪਰ ਨਹੀਂ, ਜਦੋਂ ਲਿਖੀ ਹੋਈ ਆ ਉਦੋਂ ਹੀ ਜਾਣਾ ਹੈਗਾ ਆ। ਧਨ ਦੌਲਤ ਨੂੰ ਸਾਡੇ ਕਿਸੇ ਕੰਮ ਉਸ ਟਾਈਮ ਨਹੀਂ ਆਉਂਦੀ ਹੈਗੀ। ਧਨ ਦੌਲਤ 'ਤੇ ਸਾਨੂੰ ਪਹਿਲਾਂ ਹੀ ਉਹਦਾ ਉਪਯੋਗ ਕਰਨਾ ਚਾਹੀਦਾ, ਪਹਿਲਾਂ ਹੀ ਗਰੀਬ ਗੁਰਬਿਆਂ ਦੀ ਸੇਵਾ ਕਰਨੀ ਚਾਹੀਦੀ ਆ।
ਭੁੱਖਿਆਂ ਨੂੰ ਖਾਣਾ ਖਿਲਾਉਣਾ ਚਾਹੀਦਾ ਆ। ਲਕਸ਼ਮੀ ਕਹਿਣ ਲੱਗੀ, ਮੈਂ ਤੇਰੀ ਕੋਈ ਵੀ ਮਦਦ ਨਹੀਂ ਕਰ ਸਕਦੀ, ਤੂੰ ਦੁਸ਼ਟ ਹੈਗਾ ਆ। ਤੂੰ ਹਮੇਸ਼ਾ ਇਕੱਠੀ ਕਰਦਾ ਰਿਹਾ ਧਨ ਨੂੰ, ਨਾ ਕਦੀ ਕਿਸੇ ਯਾਰ ਦੋਸਤਾਂ 'ਤੇ ਖਰਚ ਕੀਤਾ ਆ, ਨਾ ਕਦੀ ਕਿਸੇ ਰਿਸ਼ਤੇਦਾਰਾਂ 'ਤੇ ਖਰਚ ਕੀਤਾ ਆ, ਨਾ ਤੂੰ ਆਪਣੇ ਉੱਤੇ ਖਰਚ ਕੀਤਾ ਆ ਅਤੇ ਨਾ ਹੀ ਆਪਣੇ ਤੂੰ ਪਰਿਵਾਰ ਨੂੰ ਕਿਸੇ ਨੂੰ ਖਰਚ ਕਰਨ ਦਿੱਤਾ ਆ। ਨਾ ਤੂੰ ਕਦੀ ਸਾਧ ਸੰਗਤ ਦੀ ਸੇਵਾ ਕੀਤੀ ਅਤੇ ਉਹ 'ਤੇ ਵੀ ਤੂੰ ਮੇਰਾ ਖਰਚ ਨਹੀਂ ਕੀਤਾ ਹੈਗਾ। ਨਾ ਕਿਸੇ ਲੋੜਵੰਦਾਂ ਦੀ, ਨਾ ਕਿਸੇ ਗਰੀਬਾਂ ਦੀ, ਤੂੰ ਨਾ ਕਿਸੇ ਗਰੀਬਾਂ ਦੀਆਂ ਅਸੀਸਾਂ ਲਈਆਂ ਆ, ਨਾ ਜਾਂ ਤੇਰੇ ਘਰ ਕੋਈ ਆਉਂਦਾ ਸੀਗਾ ਤੂੰ ਉਹਦੀ ਸੇਵਾ ਭਾਵਨਾ ਕੀਤੀ ਆ, ਉਹ 'ਤੇ ਕੋਈ ਪੈਸਾ ਖਰਚ ਕੀਤਾ ਆ। ਤੂੰ ਕਿਸੇ ਦਾ ਵੀ ਆਸ਼ੀਰਵਾਦ ਨਹੀਂ ਲਿਆ। ਨਾ ਹੀ ਤੂੰ ਮੈਨੂੰ ਕਿਸੇ ਧੀ ਭੈਣ ਦੇ ਵਿਆਹ 'ਤੇ ਖਰਚ ਕੀਤਾ ਆ, ਨਾ ਹੀ ਕਿਸੇ ਨੂੰ ਕੋਈ ਤੂੰ ਸੇਵਾ ਭਾਵਨਾ ਕੀਤੀ ਆ। ਕਿਸੇ ਗਰੀਬ ਨੂੰ ਨਾ ਕੋਈ ਤੂੰ ਜੋੜਾ ਲੈ ਕੇ ਦਿੱਤਾ ਆ, ਨਾ ਉਹਨੂੰ ਕਦੀ ਵਸਤਰ ਲੈ ਕੇ ਦਿੱਤੇ ਆ। ਜੇ ਤੂੰ ਕਿਸੇ ਭੁੱਖੇ ਨੂੰ ਰੋਟੀ ਖਵਾਉਂਦਾ, ਕਿਸੇ ਲੋੜਵੰਦ ਦੀਆਂ ਲੋੜਾਂ ਪੂਰੀਆਂ ਕਰਦਾ, ਕਿਸੇ ਧਰਮ 'ਤੇ ਤੂੰ ਆਪਣਾ ਖਰਚ ਕੀਤਾ ਹੁੰਦਾ ਮੈਨੂੰ, ਤੇ ਮੈਂ ਤੈਨੂੰ ਆਪ ਹੀ ਸੱਚਖੰਡ ਵਿੱਚ ਲੈ ਕੇ ਜਾਂਦੀ। ਉਸ ਨਿਰੰਕਾਰ ਦੇ ਕੋਲ, ਉਸ ਵਾਹਿਗੁਰੂ ਜੀ ਦੇ ਕੋਲ, ਉਹਦੇ ਚਰਨਾਂ ਵਿੱਚ ਤੈਨੂੰ ਮੈਂ ਆਪ ਲੈ ਕੇ ਜਾਂਦੀ। ਤੂੰ ਤਾਂ ਮੈਨੂੰ ਤਿਜੋਰੀ ਦੇ ਵਿੱਚ ਬੰਦ ਕਰਕੇ ਰੱਖਿਆ ਹੈਗਾ ਆ, ਮੈਂ ਤੇਰੀ ਕਿਸ ਤਰ੍ਹਾਂ ਤੇਰੀ ਸਹਾਇਤਾ ਕਰਾਂ? ਤਦ ਉਸ ਸੇਠ ਕੋਲ ਕੋਈ ਵੀ ਜਵਾਬ ਨਹੀਂ ਸੀਗਾ। ਤਦ ਉਹ ਜਮਦੂਤਾਂ ਨੇ ਉਹਨੂੰ ਫੜਿਆ ਅਤੇ ਉਹਨੂੰ ਫੜ ਕੇ ਘਸੀਟਦੇ ਹੋਏ, ਮਾਰਦੇ ਕੁੱਟਦੇ ਹੋਏ ਅਤੇ ਧਰਮਰਾਜ ਦੇ ਕੋਲ ਲੈ ਕੇ ਆਏ। ਧਰਮਰਾਜ ਨੇ ਉਹਨੂੰ ਨਰਕਾਂ ਦੇ ਵਿੱਚ ਸੁੱਟ ਦਿੱਤਾ। ਬਾਬਾ ਜੀ ਉਹ ਸੇਠ ਨੂੰ ਕਹਿਣ ਲੱਗੇ ਕਿ ਜੇ ਤੁਸੀਂ ਲਕਸ਼ਮੀ ਨੂੰ ਸੰਭਾਲ ਕੇ ਰੱਖੋਗੇ, ਇਸ ਮਾਇਆ ਨੂੰ ਸੰਭਾਲ ਕੇ ਰੱਖੋਗੇ, ਤੇ ਇਹ ਕਿਸੇ ਕੰਮ ਨਹੀਂ ਆਉਣੀ ਹੈਗੀ। ਜੇ ਇਸ ਲਕਸ਼ਮੀ ਨੂੰ ਤੁਸੀਂ ਲੋੜਵੰਦਾਂ ਨੂੰ ਖਰਚੋਗੇ, ਉਹਨਾਂ ਨੂੰ ਭੋਜਨ ਖਿਲਾਓਗੇ, ਪ੍ਰਸ਼ਾਦਾ ਖਿਲਾਓਗੇ, ਜੇ ਕਿਸੇ ਕੋਲ ਕੱਪੜੇ ਨਹੀਂ ਹੈ ਕੱਪੜੇ ਲੈ ਕੇ ਦਿਓਗੇ, ਜੇ ਕਿਸੇ ਕੋਲ ਚੱਪਲ ਨਹੀਂ ਹੈ ਚੱਪਲ ਲੈ ਕੇ ਦਿਓਗੇ, ਜੇ ਕਿਸੇ ਨੂੰ ਪੜ੍ਹਾਈ ਵਾਸਤੇ ਚਾਹੀਦਾ ਤਾਂ ਪੜ੍ਹਾਈ 'ਤੇ ਖਰਚ ਕਰੋਗੇ, ਤੇ ਇਹ ਹੀ ਤੁਹਾਨੂੰ ਫਿਰ ਸਵਰਗ ਵਿੱਚ ਲੈ ਕੇ ਜਾਏਗੀ। ਬਾਬਾ ਜੀ ਕਹਿੰਦੇ ਆ, ਮੇਰੀ ਮੇਰੀ ਨਾ ਕਰੋ, ਆਪਣਾ ਜੀਵਨ ਆਇਆ ਸਫਲ ਕਰ ਲਵੋ। ਬਾਬਾ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ ਆ ਕਿ ਆਪਣਾ ਦਸਵੰਧ ਕੱਢੋ, ਕੱਢ ਕੇ ਲੋੜਵੰਦਾਂ ਵਿੱਚ ਉਹਦੀ ਵਰਤੋਂ ਕਰੋ। ਤੁਹਾਡਾ ਇਸ ਸੰਸਾਰ 'ਚ ਆਇਆ ਹੋਇਆ ਆਪਣੇ ਆਪ ਹੀ ਸਫਲ ਹੋ ਜਾਣਾ ਆ। ਵਾਹਿਗੁਰੂ ਜੀ, ਸਾਧ ਸੰਗਤ ਜੀ, ਸਾਨੂੰ ਇਹ ਬਾਬਾ ਜੀ ਦਾ ਉਪਦੇਸ਼ ਜ਼ਰੂਰ ਮੰਨਣਾ ਚਾਹੀਦਾ। ਸਾਧ ਸੰਗਤ ਜੀ, ਇਹ ਧਨ ਦੌਲਤ ਸਾਡੇ ਨਾਲ ਨਹੀਂ ਜਾਣੀ ਹੈਗੀ, ਇਹ ਸਾਰੀ ਨਾਸ਼ਵੰਤ ਹੈਗੀ ਆ। ਇਸ ਵਾਸਤੇ ਸਾਨੂੰ ਧਨ ਦੌਲਤ ਜੇ ਸਾਡੇ ਕੋਲ ਹੈਗੀ ਆ ਤਾਂ ਅਸੀਂ ਜ਼ਰੂਰ ਗਰੀਬਾਂ ਦੀ ਮਦਦ ਕਰੀਏ। ਜੇ ਕਿਸੇ ਨੂੰ ਪੜ੍ਹਾਈ ਵਾਸਤੇ ਜ਼ਰੂਰਤ ਹੈ ਉਹਨੂੰ ਪੜ੍ਹਾਈ ਵਾਸਤੇ ਦਈਏ। ਜੇ ਕਿਸੇ ਨੂੰ ਦਵਾਈ ਦੀ ਜ਼ਰੂਰਤ ਆ ਦਵਾਈ ਲੈ ਕੇ ਦਈਏ। ਜੇ ਭੁੱਖਾ ਆ ਉਹਨੂੰ ਰੋਟੀ ਦਾ ਇੰਤਜ਼ਾਮ ਕਰਕੇ ਦਈਏ।
ਆਟਾ ਲੈ ਕੇ ਦੇ ਦਈਏ, ਰਾਸ਼ਨ ਪਾਣੀ ਉਹਨੂੰ ਪਾ ਦਈਏ। ਹੋਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਜਿਸ ਵੀ ਚੀਜ਼ ਦੀ, ਉਹ ਜ਼ਰੂਰ ਅਸੀਂ ਪੂਰੀ ਕਰੀਏ। ਇਹ ਧਨ ਜਿਹੜਾ ਇੱਥੇ ਹੀ ਰਹਿ ਜਾਣਾ ਆ, ਧਨ ਨੇ ਨਾਲ ਨਹੀਂ ਜਾਣਾ ਹੈਗਾ। ਇਹ ਧਨ ਸਾਨੂੰ ਇੱਥੇ ਵੀ ਦੁੱਖ ਦਿੰਦਾ ਆ ਅਤੇ ਅੱਗੇ ਵੀ ਸਾਨੂੰ ਇਹਨੇ ਦੁੱਖ ਦੇਣਾ ਆ। ਜੇ ਅਸੀਂ ਗਰੀਬਾਂ ਵਿੱਚ ਵੰਡ ਦੇਵਾਂਗੇ, ਗਰੀਬਾਂ ਦੀ ਸਹਾਇਤਾ ਕਰਾਂਗੇ, ਅਤੇ ਮਹਾਰਾਜ ਨੇ ਸਾਡੇ ਆਪਣੇ ਆਪ ਹੀ ਸਾਰੇ ਕੰਮ ਕਰ ਦੇਣੇ ਆ। ਸਾਨੂੰ ਜਮਦੂਤਾਂ ਦੀ ਮਾਰ ਨਹੀਂ ਪਏਗੀ। ਅਸੀਂ ਸਿੱਧੇ ਸੱਚਖੰਡ 'ਚ ਜਾਵਾਂਗੇ। ਜੇ ਸੱਚਖੰਡ 'ਚ ਜਾਣਾ ਆ ਅਤੇ ਧਨ ਦੌਲਤ ਨਾਲ ਪਿਆਰ ਛੱਡ ਦੇਵੋ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।